ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਤਾਂ ਹੀ ਸਿਆਣਿਆਂ ਨੇ ਕਿਹਾ ਕਿ ਮੌਜ ਨਹੀਂ ਹੈਗੀ ਪੰਜਾਬ ਨਾਲ ਦੀ। ਬਾਈ ਤੁਹਾਨੂੰ ਇੱਕ ਮਹਿੰਗੀ ਤੋਂ ਮਹਿੰਗੀ ਚੀਜ਼ ਔਰ ਖਾਣ ਦੇ ਇਹਦਾ ਸਹੀ ਤਰੀਕਾ ਦੱਸਣ ਲੱਗਾ। ਇਹ ਹੈਗਾ ਦੋਸਤੋ ਜੈਤੂਨ, ਜਿਹਨੂੰ ਕਹਿੰਦੇ ਆ ਪੰਜਾਬੀ ਦੇ ਵਿੱਚ, ਮਤਲਬ ਕਿ ਓਲੀਵੀਆ ਦਾ ਦਰਖਤ, ਠੀਕ ਹੈ ਨਾ। ਤੇ ਇਸ ਓਲੀਵੀਆ ਨੂੰ ਲੱਗਦੇ ਆ ਬਾਈ ਓਲੀਵੀਆ, ਤੇ ਦੇਸੀ ਤੇਲ ਵਾਂਗੂ ਇਹਦਾ ਤੇਲ ਨਿਕਲਦਾ। ਆਹ ਤੇਲ ਹੈ ਤੇ ਜਿਹਦੀ ਕੀਮਤ ਘੱਟੋ ਘੱਟ ਵੀ ਦੋ ਕੁ ਹਜ਼ਾਰ ਰੁਪਈਆ ਹੈ ਬੋਤਲ ਦੀ, ਇੱਕ ਲੀਟਰ ਦੀ ਆ। ਤੇ ਬਾਕੀ ਕੰਪਨੀਆਂ ਨੇ ਵੱਖ-ਵੱਖ ਰੇਟ ਰੱਖਿਆ ਹੁੰਦਾ। ਤੇ ਹੁਣ ਇਹਦੇ ਗੁਣ ਔਰ ਸਾਨੂੰ ਵਰਤਣ ਦਾ ਤਰੀਕਾ ਨਹੀਂ ਬਹੁਤਿਆਂ ਬੰਦਿਆਂ ਨੂੰ ਪਤਾ। ਕਈ ਦੋਸਤ ਬਾਹਰੋਂ ਮੰਗਾਉਂਦੇ ਆ ਫੋ- ਬਾਈ ਤੇਲ, ਤੇ ਉਹਨਾਂ ਨੂੰ ਵਰਤਣ ਦਾ ਨਹੀਂ ਪਤਾ ਕਿ ਆਪਾਂ ਵਰਤਣਾ ਕਿਵੇਂ ਆ। ਉਹ ਦੇਸੀ ਤੇਲ ਦੇ ਵਾਂਗੂ ਨਾ ਕੜਾਹੀ ਦੇ ਵਿੱਚ ਪਾ ਪਾ ਕੇ ਉਹਨੂੰ ਜਾਲ ਦਿੰਦੇ ਆ ਤੇ ਫਿਰ ਬਾਅਦ ਚ ਕਹਿੰਦੇ ਅਸੀਂ ਤਾਂ ਸਾਲ ਦਾ ਪੰਜ ਲੀਟਰ ਤੇਲ ਖਾ ਗਏ, ਉਹ ਵੀ ਓਲੀਵੀਆ ਦਾ। ਤੇ ਠੀਕ ਆ ਮਿੱਤਰੋ, ਤੇ ਇਹਨੂੰ ਖਾਣ ਦਾ ਜਿਹੜਾ ਸਹੀ ਤਰੀਕਾ ਉਹ ਪਹਿਲਾਂ ਸੁਣ ਲਓ ਜਿਹੜੇ ਜਿਹੜੇ ਵਰਤਦੇ ਆ। ਤੇ ਇਹਨੂੰ ਵਰਤਣ ਦੇ ਨਾਲ ਸਾਨੂੰ ਫਾਇਦਾ ਕੀ ਆ, ਪਹਿਲੀ ਸਭ ਤੋਂ ਵੱਡੀ ਗੱਲ ਇਹ ਆ। ਤੇ ਜਿਹੜੇ ਬੰਦੇ ਮੋਟੇ ਆ, ਤੇ ਜਿਨ੍ਹਾਂ ਨੂੰ ਦਿਲ ਦੇ ਰੋਗ ਆ, ਤੇ ਜਿਨ੍ਹਾਂ ਨੂੰ ਚਮੜੀ ਦੇ ਰੋਗ ਆ, ਤੇ ਜਿਨ੍ਹਾਂ ਨੂੰ ਭੁੱਖ ਮਤਲਬ ਮਿਹਦਾ ਜਿਨ੍ਹਾਂ ਦਾ ਖਰਾਬ ਆ, ਤੇ ਉਹ ਉਹਨਾਂ ਲਈ ਇਹ ਤਕ- ਤਕਰੀਬਨ ਦਵਾਈ ਦੇ ਬਰਾਬਰ ਆ। ਤੇ ਵੈਸੇ ਜੇਕਰ ਦੇਖਿਆ ਜਾਵੇ ਸਾਡਾ ਘੇ ਆ ਜਿਹੜਾ ਆਪਣਾ ਦੇਸੀ ਤਰੀਕੇ ਨਾਲ ਬਣਦਾ ਦੇਸੀ ਘੇ, ਉਹਦੇ ਉਹਦਾ ਤੋੜ ਪੂਰੀ ਦੁਨੀਆ ਦੇ ਵਿੱਚ ਨਹੀਂ ਹੈਗਾ ਕਿਤੇ, ਪਰ ਜਿਹੜਾ ਕੀ ਹੈ ਯੂਰਪ ਦੇ ਵਿੱਚ ਵਰਤਿਆ ਜਾਂਦਾ, ਬਾਹਰਲੇ ਦੇਸ਼ਾਂ ਦੇ ਵਿੱਚ ਮੁੱਖ ਰੂਪ ਦੇ ਨਾਲ ਇਹਨੂੰ ਵਰਤਿਆ ਜਾਂਦਾ। ਇਹਨੂੰ ਵਰਤਦੇ ਕਿਉਂ ਆ? ਇੱਕ ਤਾਂ ਇਹ ਦੋਸਤੋ ਜੰਮਦਾ ਨਹੀਂ, ਤੇ ਦੂਜਾ ਸਭ ਤੋਂ ਵੱਡੀ ਗੱਲ ਆ ਜਿਹੜਾ ਕਿ ਜਿਹਨਾਂ ਨੂੰ ਦਿਲ ਦੇ ਰੋਗ ਆ, ਜਿਨ੍ਹਾਂ ਨੂੰ ਸਾਹ ਚੜ੍ਹਦਾ, ਜਿਨ੍ਹਾਂ ਨੂੰ ਛਾਤੀ ਦੇ ਨਾਲ ਪ੍ਰੋਬਲਮ ਆ, ਉਹਨਾਂ ਵਰਤ ਉਹ ਖਾ ਉਹ ਇਹਨੂੰ ਖਾਂਦੇ ਆ। ਤੇ ਦੂਜਾ ਸਭ ਤੋਂ ਵੱਡੀ ਗੱਲ ਜਿਨ੍ਹਾਂ ਦੇ ਵਾਲ ਵੂਲ ਝੜਦੇ ਆ, ਤੇ ਉਹ ਵੀ ਇਹਨੂੰ ਪਸੰਦ ਕਰਦੇ ਆ ਖਾਣਾ। ਤੀਜੀ ਗੱਲ ਸਭ ਤੋਂ ਵੱਡੀ ਗੱਲ, ਜਿਹੜੇ ਗੋਰੇ ਰਹਿਣੇ ਚਾਹੁੰਦੇ ਆ, ਚਮੜੀ ਜਿਹਨਾਂ ਦੀ ਨਰਮ ਰਹਿਣੀ ਚਾਹੁੰਦੀ ਆ, ਤੇ ਉਹ ਵੀ ਇਹਨੂੰ ਵਰਤਦੇ ਆ। ਤੇ ਪਰ ਵਰਤਣ ਦਾ ਤਰੀਕਾ ਬਾਬੇ ਉਹਨਾਂ ਨੂੰ ਤਾਂ ਪਤਾ ਹੈ, ਸਾਨੂੰ ਨਹੀਂ ਪਤਾ। ਸਾਨੂੰ ਅਸੀਂ ਤਾਂ ਇਹ ਪਤਾ ਵੀ ਕੜਾਹੀ 'ਚ ਤੜਕਾ ਲਾ ਲਓ ਤੇ ਖਾ ਲਓ। ਦੋਸਤੋ ਭੁੱਲ ਕੇ ਵੀ ਦੇ- ਜਿਹੜਾ ਜੈਤੂਨ ਕਹਿ ਲਓ, ਓਲੀਵੀਆ ਕਹਿ ਲਓ, ਇਸ ਦਰਖਤ ਦੇ ਤੇਲ ਨੂੰ, ਇਸ ਦਰਖਤ ਦੇ ਉੱਪਰ ਇੱਕ ਫਰੂਟ ਲੱਗਦਾ, ਉਸ ਤੇਲ ਨੂੰ ਇੱਦਾਂ ਨਹੀਂ ਖਾਣਾ। ਖਾਣ ਦਾ ਤਰੀਕਾ ਦੋਸਤੋ ਸੁਣ ਲਓ। ਆਹ ਜਿਹੜਾ ਦੇਸੀ ਇਹਦਾ ਤੇਲ ਹੈ ਨਾ, ਇਹਦੀ ਪਿਓਰਿਟੀ ਚੈੱਕ ਕਰੋ। ਇਹ ਜਿਹੜਾ ਤੇਲ ਆ ਤਕਰੀਬਨ ਤਕਰੀਬਨ ਦੇਸੀ ਕੋਹਲੂ ਜਿੱਦਾਂ ਹੁੰਦੇ ਆ ਆਪਣੇ, ਉਸ ਤਰੀਕੇ ਦੇ ਨਾਲ ਕੱਢਿਆ ਹੋਇਆ ਤੇਲ ਆ ਇਹ, ਤੇ ਇਹਦੀ ਪਿਓਰਿਟੀ ਦੇਖੋ ਕਿੰਨੀ ਆ। ਤੇ ਦੋਸਤੋ ਗੱਲਬਾਤ ਇਹ ਆ ਵੀ ਹੁਣ ਇਹਨੂੰ ਸਹੀ ਟਿਕਾਣੇ ਤੇ ਆਈਏ ਵੀ ਆਪਾਂ ਇਹਨੂੰ ਖਾਣਾ ਕਿਵੇਂ ਆ। ਖਾਣਾ ਦੋਸਤੋ ਇਹਨੂੰ ਕਦੇ ਵੀ ਤੜਕਾ ਜਿਹੜਾ ਨਹੀਂ ਲਾਣਾ, ਤੇ ਇਹਨੂੰ ਜਿਹੜਾ ਖਾਣ ਦਾ ਤਰੀਕਾ, ਜਿਵੇਂ ਆਪਾਂ ਦੇਸੀ ਤੇਲ ਸੌਰੀ ਦੇਸੀ ਘੇ ਦਾ ਚਮਚਾ ਪਾ ਲਈਦਾ ਦਾਲ ਦੇ ਵਿੱਚ, ਤੇ ਵੈਸੇ ਪਾਸਤੇ ਦੇ ਵਿੱਚ ਜਾਂ ਅਸੀਂ ਬ੍ਰੈਡ ਦੇ ਉੱਪਰ, ਤੇ ਇਹਨੂੰ ਉਸ ਤਰੀਕੇ ਨਾਲ ਖਾਣਾ, ਇਹਨੂੰ ਪਕਾਉਣ ਤੋਂ ਬਿਨਾਂ ਖਾਣਾ ਹੈ ਔਰ ਗਰਮੀਆਂ 'ਚ ਇਹਨੂੰ ਘੱਟ ਖਾਣਾ ਆ। ਤੇ ਜਿਹੜਾ ਕਿ ਇਹਦੀ ਤਸੀਰ ਆ ਗਰਮ ਹੁੰਦੀ ਆ, ਤੇ ਵੈਸੇ ਇਹਨੂੰ ਜਿਹੜਾ ਜਿਵੇਂ ਕਿ ਦੇਸੀ ਤੇ ਦੇਸੀ ਘੇ ਵੀ ਸਾਡਾ ਗਰਮ ਹੀ ਹੁੰਦਾ, ਤੇ ਉਸ ਤਰੀਕੇ ਦਾ ਇਹ ਹੈਗਾ। ਤੇ ਇਸ ਤੋਂ ਸਭ ਤੋਂ ਵੱਡੀ ਗੱਲ ਆ, ਤੇ ਜਿਹੜਾ ਇਹਦੇ ਵਿੱਚ ਵਿਟਾਮਿਨ ਕੇ ਔਰ ਵਿਟਾਮਿਨ ਈ ਭਰਪੂਰ ਮਾਤਰਾ 'ਚ ਹੁੰਦਾ, ਔਰ ਸਾਡੇ ਵਾਲ ਔਰ ਚਮੜੀ ਦੇ ਲਈ, ਮਿਹਦੇ ਲਈ, ਸਾਡੇ ਜਿਗਰ ਦੇ, ਕਿਉਂਕਿ ਇਹ ਨਾੜਾਂ ਦੇ ਵਿੱਚ ਜੰਮਦਾ ਨਹੀਂ ਹੈਗਾ। ਤੇ ਬਾਕੀ ਜੇਕਰ ਕਿਸੇ ਦਾ ਭਾਈ ਦਿਮਾਗੀ ਤੌਰ ਤੇ ਕਮਜ਼ੋਰ ਆ ਤੇ ਉਹਨੂੰ ਦੇਸੀ ਤੇਲ ਇਹ ਵਧੀਆ, ਕਿਉਂਕਿ ਦੇਸੀ ਤੇਲ ਆ ਦਿਮਾਗ ਨੂੰ ਵੀ ਵਧੀਆ ਫਾਇਦਾ ਪਹੁੰਚਾਉਂਦਾ। ਸੋ ਹੁਣ ਇਹ ਜਿਹੜਾ ਤੇਲ ਆ, ਮੰਨ ਲਓ ਵੀ ਇੱਕ ਬੂਟੇ ਦੇ ਉੱਪਰੋਂ ਤੁਹਾਨੂੰ ਕਿੰਨਾ ਕੁ ਤੇਲ ਨਿਕਲ ਸਕਦਾ, ਤੇ ਇਹ ਤੁਹਾਡੇ ਬੂਟਿਆਂ ਦੇ ਉੱਪਰ ਨਿਰਭਰ ਕਰਦਾ ਬੂਟੇ ਕਿੰਨੇ ਪੁਰਾਣੇ ਆ ਤੇ ਕਿੰਨੇ ਤੁਸੀਂ ਉਹਦੀ ਸੇਵਾ ਕਰਦੇ ਆ।
ਸੋ ਇਹ ਦੋਸਤੋ ਜੈਤੂਨ ਦਾ ਦਰੱਖਤ ਆ ਤੇ ਆਹ ਜੈਤੂਨ ਦਾ ਤੇਲ ਆ, ਤੇ ਤੁਸੀਂ ਫਰੂਟ ਜਿਹੜਾ ਕਿ ਇਹ ਤੋਂ ਲੈ ਸਕਦੇ ਆ। ਜੇਕਰ ਆਪਾਂ ਨੂੰ ਲਾਵਾਂਗੇ ਦਰੱਖਤ ਨੂੰ ਤੇ ਇਹ ਜੰਗਲੀ ਵੀ ਕਹਿ ਸਕਦੇ ਆ, ਕਿਤੇ ਜੰਗਲ 'ਚ ਲਾ ਦਿਓ, ਜਿੱਥੇ ਨਹੀਂ ਬੂਟਾ ਹੁੰਦਾ ਉੱਥੇ ਵੀ ਤੁਸੀਂ ਬੂਟੇ 'ਚ ਲਾ ਸਕਦੇ ਆ, ਰੇਤੇ 'ਚ ਲਾ ਦਿਓ, ਪੱਕੀ ਜ਼ਮੀਨ 'ਚ ਲਾ ਦਿਓ, ਪਹਾੜ 'ਚ ਲਾ ਦਿਓ। ਕਹਿਣ ਦਾ ਮਤਲਬ ਆ ਇਹ ਬੂਟਾ ਮਰਦਾ ਨਹੀਂ ਥੋੜ੍ਹੀ ਕਿਤੇ, ਤੇ ਇਹਦੀ ਹਜ਼ਾਰਾਂ ਸਾਲ ਉਮਰ ਆ ਤੇ ਇਹ ਇੰਨੀ ਮਹਿੰਗੀ ਆਈਟਮ ਦਿੰਦਾ। ਤੇ ਦਰੱਖਤ ਆ ਜਿਹੜਾ ਤੁਸੀਂ ਇਹ ਸੋਚ ਸਮਝ ਕੇ ਆਪਣਾ ਤੁਸੀਂ ਲਾ ਸਕਦੇ ਆ ਤਾਂ ਜੋ ਤੁਹਾਡੇ ਨਿਆਣਿਆਂ ਦੀ ਵੀ ਐਫ ਡੀ ਹੋ ਸਕੇ। ਇਹਦਾ ਮਤਲਬ ਕਹਿਣ ਦਾ ਇਹ ਆ, ਕਿਉਂਕਿ ਇਸ ਤੇਲ ਦੀ ਡਿਮਾਂਡ ਦੋਸਤੋ ਇੰਨੀ ਆ ਕਿ ਪੂਰੀ ਦੁਨੀਆ ਦੇ ਵਿੱਚ ਜਿਹੜਾ ਕੀ ਆ ਤੇਲ ਦੀ ਡਿਮਾਂਡ ਆ ਪੂਰੀ ਨਹੀਂ ਹੁੰਦੀ। ਆ ਨੈੱਟ 'ਤੇ ਚੈੱਕ ਕਰ ਲਿਓ, ਚਾਹੇ ਫਲਿੱਪਕਾਰਟ 'ਤੇ, ਐਮਾਜ਼ੋਨ 'ਤੇ, ਗੂਗਲ 'ਤੇ ਚੈੱਕ ਕਰਕੇ ਦੇਖ ਲੈਣਾ, ਉਹਦੇ ਪਰ ਘੱਟੋ ਘੱਟ ਵੀ ਦੋ ਹਜ਼ਾਰ ਰੁਪਏ ਲੀਟਰ ਇੱਦਾਂ, ਯਾਨੀ ਕਿ ਵੱਖ-ਵੱਖ ਕੰਪਨੀਆਂ ਦੇ ਆਪੋ ਆਪਣੇ ਰੇਟ ਆ, ਵੱਖਰੇ ਵੱਖਰੇ ਰੇਟ ਆ। ਸੋ ਉਹ ਉਹ ਕਾਹਤੇ ਉਹ ਬ੍ਰੈਂਡ ਦੇ ਅਕੋਰਡਿੰਗ ਜਿੱਦਾਂ ਦੀ ਕਿਸੇ ਦੀ ਕੁਆਲਿਟੀ ਆ ਬਾਈ, ਉੱਦਾਂ ਦੇ ਰੇਟ ਆ ਉਹਦੇ ਪਰ ਮਿਲਦੇ ਆ। ਸੋ ਇਹ ਜਿਹੜੀ ਮੇਰੇ ਹੱਥ ਦੇ ਵਿੱਚ ਬੋਤਲ ਆ ਬਾਈ, ਇਹ ਆਈ ਆ ਇਟਲੀ ਤੋਂ, ਤੇ ਇਟਲੀ ਤੋਂ ਜਿਹੜਾ ਕਹਿ ਸਕਦੇ ਹਾਂ ਕਿ ਇਹ ਉੱਥੇ ਵੀਹ ਕੈਰੋ ਦੀ ਇੱਕ ਬੋਤਲ ਆ। ਵੀਹ ਐਰੋ ਦਾ ਮਤਲਬ ਹੋ ਗਿਆ ਇੱਕ ਲੀਟਰ ਦੇ ਵਿੱਚ ਵੀਹ ਐਰੋ ਤੇ ਦੋ ਹਜ਼ਾਰ ਦੇ ਤਕਰੀਬਨ ਤਕਰੀਬਨ ਦੋ ਹਜ਼ਾਰ ਦੇ ਲਾਗੇ ਛਾਗੇ ਤਕਰੀਬਨ ਇਹ ਬੋਤਲ, ਇਹ ਦੇਸੀ ਘਾਣੀ ਜਿਵੇਂ ਕਿ ਆਪਾਂ ਦੇਸੀ ਕੋਹਲੂ ਹੁੰਦਾ, ਇਹ ਉੱਥੋਂ ਮਿਲਦੀ ਹੈ। ਤੇ ਬਾਕੀ ਜਿਹੜੇ ਕਿ ਹੋਰ ਰੇਟ ਆ ਉਹ ਡਿਫਰੈਂਟ ਹੋ ਸਕਦਾ, ਕਿਸੇ ਦਾ ਜ਼ਿਆਦਾ ਹੋ ਸਕਦਾ, ਕਿਸੇ ਦਾ ਵੱਧ ਘੱਟ ਹੋ ਸਕਦਾ। ਤੇ ਦੇਸੀ ਕੋਹਲੂ ਜਾਂ ਕਹਿ ਲਓ ਵੀ ਉੱਥੋਂ ਲੈਣ ਦਾ ਫਾਇਦਾ ਕੀ ਆ, ਉੱਥੋਂ ਸਾਨੂੰ ਇਹ ਯਕੀਨ ਹੁੰਦਾ ਵੀ ਇੱਥੇ ਪਿਓਰਿਟੀ ਆ, ਇੱਥੇ ਕੁਛ ਮਿਲਾਵਟ ਨਹੀਂ ਹੈਗੀ। ਤੇ ਇਹ ਇਸ ਕਰਕੇ ਜਿਹੜਾ ਕੀ ਆ ਤੁਹਾਨੂੰ ਆਹ ਤੇਲ ਦੀ ਪਿਓਰਿਟੀ ਦਿਖਾਲਣ ਦੇ ਲਈ ਤੁਹਾਨੂੰ ਮੈਂ ਜਿਹੜਾ ਕੀ ਆ ਬੋਤਲ ਚੈੱਕ ਕਰਾ ਰਿਹਾ ਸੀ। ਸੋ ਦਰਖਤ ਦੋਸਤੋ ਇਹ ਆ, ਤੇ ਇਹਨੂੰ ਲੱਗਦੇ ਆ ਬਾਈ ਅਲੀਵੀਏ, ਤੇ ਅਲੀਵੀਏ ਜਿਹਨੂੰ ਕਹਿ ਲਓ ਜੈਤੂਨ। ਤੇ ਹੁਣ ਥੋੜ੍ਹੇ ਸਮੇਂ ਤੇ ਬਾਈ ਇਹਨੂੰ ਸਾਡੇ ਵੀ ਫਲ ਆ ਜਾਵੇਗਾ ਤੇ ਅਸੀਂ ਵੀ ਫਿਰ ਤੁਹਾਨੂੰ ਦੇਸੀ ਤੇਲ ਆ ਜਿਹੜਾ ਕੱਢ ਕੇ ਆਪਾਂ ਦਿਖਾਲਣ ਦੀ ਕੋਸ਼ਿਸ਼ ਕਰਾਂਗੇ। ਦੋਸਤੋ ਇੱਕ ਗੱਲ ਆਪਾਂ ਮੰਨ ਸਕਦੇ ਹਾਂ, ਜਿਹੜਾ ਜੈਤੂਨ ਦਾ ਤੇਲ ਆ, ਚਾਹੇ ਜਿਹਨੂੰ ਉਲੀਵੀਆ ਦਾ ਤੇਲ ਕਹਿ ਲਓ, ਮਤਲਬ ਕਿ ਸਾਡੇ ਬਜ਼ੁਰਗਾਂ ਨੇ ਸਾਡੇ ਲਈ ਛੱਡਿਆ ਦੇਸੀ ਘੇ, ਯੂਰਪ ਦੇ ਵਿੱਚ ਬਜ਼ੁਰਗਾਂ ਨੇ ਛੱਡਿਆ ਉਲੀਵੀਆ, ਠੀਕ ਆ ਨਾ। ਇਹ ਆਪੋ ਆਪਣੇ ਜਿੱਥੇ ਅਸੀਂ ਰਹਿੰਦੇ ਹਾਂ, ਰਹਿਣ ਸਹਿਣ ਆ, ਉੱਥੇ ਦਾ ਖਾਣਾ ਆ। ਤੇ ਉਹ ਲੋਕ ਕੀ ਕਰਦੇ ਆ, ਉਹ ਲੋਕ ਇਹਨੂੰ ਹਰ ਮੌਸਮ ਦੇ ਵਿੱਚ ਦਾਲ ਸਬਜ਼ੀ 'ਚ ਪਾ ਕੇ, ਜਿਵੇਂ ਕਿ ਬ੍ਰੈਡ 'ਤੇ ਲਾ ਕੇ, ਜਿਵੇਂ ਪਾਸਤੇ 'ਚ ਪਾ ਕੇ, ਇੱਦਾਂ ਦੀਆਂ ਆਈਟਮਾਂ 'ਚ ਪਾ ਕੇ ਆਪਣਾ ਖਾਂਦੇ ਆ। ਤੁਹਾਨੂੰ ਮੈਂ ਮੇਨ ਗੱਲ ਦੱਸਾਂ, ਤੇ ਸਾਡੇ ਜਿਹੜਾ ਕੀ ਆ, ਸਾਨੂੰ ਸਾਡੇ ਬਜ਼ੁਰਗਾਂ ਨੇ ਦਿੱਤਾ ਦੇਸੀ ਘੇ, ਉਹ ਗਾਈਆਂ ਦਾ ਹੋਵੇ, ਉਹ ਮੱਝਾਂ ਦਾ ਹੋਵੇ, ਤੇ ਉਹ ਤੋਂ ਵਧੀਆ ਅੰਮ੍ਰਿਤ ਸਾਡੇ ਇੱਥੇ ਤੀਜਾ ਰਤਨ ਮੰਨਿਆ ਜਾਂਦਾ ਦੇਸੀ ਘੇ ਨੂੰ ਬਾਬਿਓ, ਤੀਜਾ ਰਤਨ। ਸੋ ਇਸ ਕਰਕੇ ਉਸ ਦੇਸੀ ਘੇ ਨੂੰ ਵੀ ਤੁਸੀਂ ਸੰਭਾਲ ਕੇ ਵਰਤੋਂਗੇ ਤੇ ਉਹ ਵੀ ਤੁਹਾਡੇ ਲਈ ਬਹੁਤ ਵਧੀਆ ਖੁਰਾਕ ਆ। ਉਹਦੇ ਵਿੱਚ ਜਿਹੜੇ ਵਿਟਾਮਿਨ ਆ ਉਹ ਹੋਰ ਕਿਸੇ 'ਚ ਨਹੀਂ ਹੈਗੇ। ਪਰ ਡਾਕਟਰ ਸਾਨੂੰ ਮਨ੍ਹਾ ਕਰ ਦਿੰਦੇ ਆ, ਯਾਰ ਖਾਇਓ ਨਾ, ਕਿਉਂਕਿ ਖਾਣ ਦਾ ਤਰੀਕਾ ਸਾਡਾ ਗਲਤ ਹੋ ਸਕਦਾ। ਸੋ ਇਸੇ ਤਰ੍ਹਾਂ ਜਿਵੇਂ ਕਿ ਸਾਡੇ ਬੰਦਿਆਂ ਨੂੰ ਨਹੀਂ ਪਤਾ ਬਾਈ ਵੀ ਆਪਾਂ ਇਸ ਤੇਲ ਨੂੰ ਵਰਤਣਾ ਕਿਵੇਂ ਆ। ਸੋ ਮੇਨ ਮੁੱਦਾ ਅੱਜ ਦਾ ਇਹ ਸੀਗਾ ਵੀ ਆਪਾਂ ਇਹ ਦੱਸਣ ਦੀ ਬਜਾਏ ਤੁਹਾਨੂੰ ਇਹ ਦੱਸਿਆ ਜਾਵੇ ਕਿ ਜਿਹੜੇ ਭਰਾ ਦੇਸੀ ਤੇਲ, ਸੌਰੀ ਜੈਤੂਨ ਦਾ ਤੇਲ ਵਰਤਦੇ ਆ ਨਾ, ਤੇ ਉਹ ਦੋਸਤ ਇਹਨੂੰ ਆਪਣਾ ਤੜਕੇ 'ਚ ਨਾ ਪਾਣ, ਉਹਨੂੰ ਇੱਦਾਂ ਖਾਣ ਜਿਵੇਂ ਕਿ ਆਪਾਂ ਦੇਸੀ ਘੇ ਖਾ ਰਹੇ ਹੁੰਦੇ ਆ। ਸੋ ਇਸ ਤਰ੍ਹਾਂ ਇਹਨੂੰ ਖਾਇਆ ਜਾਵੇ ਤੇ ਇਹ ਤੁਹਾਡੀ ਸਿਹਤ ਲਈ ਬਹੁਤ ਲਾਭਦਾਇਕ ਆ ਤੇ ਬਹੁਤ ਫਾਇਦੇ ਦਿੰਦਾ। ਤੁਹਾਡੀ ਚਮੜੀ ਸਾਫ਼ ਹੁੰਦੀ ਆ, ਰੰਗ ਤੁਹਾਡੇ ਵਾਲਾਂ ਦਾ ਕਾਲਾ ਹੁੰਦਾ, ਵਾਲ ਝੜਨੋਂ ਹਟ ਜਾਂਦੇ ਆ, ਤੇ ਤੁਹਾਡਾ ਜਿਹੜਾ ਮਿਹਦਾ ਆ ਉਹ ਠੀਕ ਹੁੰਦਾ ਤੇ ਤੁਹਾਡੇ ਖੂਨ ਦੇ ਜਿਹੜੇ ਵਿੱਚ ਜਿੱਦਾਂ ਗੱਤਲੇ ਬਣ ਜਾਂਦੇ, ਜਿਹਨੂੰ ਕਹਿ ਲਈਏ ਖੂਨ, ਤੇ ਉਹ ਉਹਨਾਂ ਨੂੰ ਗੱਤਲਿਆਂ ਨੂੰ ਬਣਨੇ ਤੋਂ ਉਠਾਉਂਦਾ ਆ। ਸੋ ਇਹਦੇ ਇਹ ਮੁੱਖ ਜਿਹੜੇ ਕੀ ਆ ਉਪਯੋਗ ਕਰਨ ਦੇ ਦੋਸਤੋ ਫਾਇਦੇ ਆ। ਸੋ ਇਸ ਦਰਖਤ ਦੀ ਜੇ ਨਾ ਜੈਤੂਨ ਦੀ ਕਹੀਏ ਤੇ ਜੇਕਰ ਆਪਾਂ ਦਾਤਣ ਵੀ ਕਰ ਲਈਏ ਜਿਵੇਂ ਇੱਦਾਂ, ਤੇ ਜਿਨ੍ਹਾਂ ਦੇ ਮੂੰਹ ਦੇ ਵਿੱਚ ਨਾ ਦੇਖੋ ਬਦਬੂ ਆਉਂਦੀ ਆ ਦੋਸਤੋ, ਇੱਕ ਵਾਰ ਸਵੇਰ ਨੂੰ ਇੱਦਾਂ ਦੀ ਦਾਤਣ ਕਰ ਲਈ ਨਾ, ਤੁਹਾਡੇ ਪੰਜ ਚਾਰ ਦਿਨ ਮੂੰਹ ਚੋਂ ਮੁਸ਼ਕ ਨਹੀਂ ਆਉਣਾ, ਕਹਿ ਲਓ ਵੀ ਮੁਸ਼ਕ ਜਿਹਨੂੰ ਕਹਿ ਲਓ ਬਦਬੂ ਨਹੀਂ ਆਉਣੀ। ਸੋ ਇਹ ਇੱਦਾਂ ਦੀ ਚੀਜ਼ ਹੈ। ਤੇ ਦਰਖਤ ਜਿਹੜਾ ਆਪਣੇ ਘਰ ਦੇ ਵਿੱਚ ਲਾਣੇ ਹੁੰਦੇ ਨਾ, ਕੋਈ ਵੀ ਸੋਚ ਸਮਝ ਕੇ ਲਾਇਆ ਕਰੋ ਵੀ ਆਪਾਂ ਇਸ ਦਰਖਤ ਨੂੰ ਲਾਣਾ ਕਿਉਂ ਆ ਤੇ ਸਾਨੂੰ ਇਸ ਦਰਖਤ ਦਾ ਫਾਇਦਾ ਕੀ ਆ। ਤੇ ਜੇਕਰ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਚੰਗੀ ਚੀਜ਼ ਆਪਣੇ ਆਲੇ ਦੁਆਲੇ ਨੂੰ ਦੇ ਕੇ ਜਾਓਗੇ, ਸੋ ਉਹ ਲੋਕ ਤੁਹਾਨੂੰ ਯਾਦ ਰੱਖਣਗੇ। ਤੇ ਜੇਕਰ ਆਪਾਂ ਚੰਗੀ ਚੀਜ਼ ਦੀ ਬਜਾਏ ਜਿਹੜੇ ਚਾਰ ਦਰਖਤ ਲੱਗੇ ਉਹ ਵੀ ਵੱਢ ਕੇ ਜਾਵਾਂਗੇ, ਤੇ ਹੁਣ ਜਿਵੇਂ ਕਿ ਗਰਮੀ ਸੀਗੀ, ਸੋ ਲੋਕਾਂ ਨੇ ਵੀ ਗਾਲਾਂ ਕੱਢੀਆਂ ਔਰ ਦੁਰਸੀਸਾਂ ਵੀ ਦਿੰਦੇ ਆ ਹਰ ਕੋਈ। ਸੋ ਇਸ ਕਰਕੇ ਜੇਕਰ ਆਪਣੇ ਆਲੇ ਦੁਆਲੇ ਆਪਾਂ ਚਾਰ ਦਰਖਤ ਲਾ ਰਹੇ ਹਾਂ ਨਾ, ਸੋ ਉਹਨਾਂ ਦਰਖਤਾਂ ਨੂੰ ਸੋਚ ਸਮਝ ਕੇ ਲਾਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਡੇ ਬੱਚਿਆਂ ਨੂੰ ਜਾਂ ਸਾਡੀ ਆਉਣ ਵਾਲੀ ਜਨਰੇਸ਼ਨ ਨੂੰ ਕੀ ਦੇਣਗੇ, ਠੀਕ ਆ ਨਾ। ਸੋ ਹਵਾ ਤਾਂ ਸਾਰੇ ਦਰਖਤ ਹੀ ਦਿੰਦੇ ਆ। ਸੋ ਜਿਹੜੇ ਬੰਦੇ ਹਵਾ ਦੇ ਲਈ ਵਰਤਦੇ ਆ, ਤੁਸੀਂ ਡੇਕ ਡੂਕ ਕੁਛ ਵੀ ਲਾ ਸਕਦੇ ਆ, ਪਰ ਜਿਹੜੇ ਲੰਮੀ ਸੋਚ ਕੇ ਜਾਂਦੇ ਆ ਬਾਈ, ਤੁਸੀਂ ਇੱਦਾਂ ਦੇ ਦਰਖਤ ਲਾਓ, ਇੱਕ ਵਾਰ ਲਾ ਦਿਓ ਤੇ ਮੁੜ ਕੇ ਹਜ਼ਾਰ ਬਾਰਾਂ ਸੌ ਸਾਲ ਇਸ ਦਰਖਤ ਨੂੰ ਕੁਛ ਨਹੀਂ ਹੁੰਦਾ, ਨਾ ਕੋਈ ਘੁਣ, ਨਾ ਮੱਖੀ, ਨਾ ਕੁਛ ਨਹੀਂ ਲੱਗਦਾ। ਸੋ ਸਮਾਂ ਤੁਹਾਨੂੰ ਫਰੂਟ ਵੀ ਦਿੰਦਾ, ਮਹਿੰਗੇ ਤੋਂ ਮਹਿੰਗਾ ਤੇਲ ਵੀ ਦਿੰਦਾ ਤੇ ਖਾਣ ਨੂੰ ਤੁਹਾਨੂੰ ਜਿਹੜਾ ਕੀ ਆ ਦਾਤਣਾ ਵੀ ਦਿੰਦਾ। ਦਾਤਣ ਵੀ ਇਹਦੀ ਤੁਸੀਂ ਮਾਰਕੀਟ 'ਚ ਪਤਾ ਕਰ ਲਿਓ ਜੇ ਤੁਹਾਨੂੰ ਦਾਤਣ ਲੱਭ ਜਵੇ ਇਹਦੀ। ਸੋ ਕਿਉਂਕਿ ਦਰਖਤ ਆਪਣੇ ਇਹ ਬਹੁਤ ਘੱਟ ਨੇ, ਸੋ ਇਸ ਕਰਕੇ ਤੁਸੀਂ ਇਹਨਾਂ ਦਰਖਤਾਂ ਨੂੰ ਵੀ ਲਾ ਸਕਦੇ ਆ। ਸੋ ਦੋਸਤੋ, ਇਹ ਸੀਗੇ ਤੇਲ ਦੇ ਗੁਣ, ਇਹ ਸੀਗੇ ਦਰਖਤ ਦੇ ਗੁਣ ਤੇ ਇਹਦੇ ਇਹਦੇ ਫਰੂਟ ਦੇ ਗੁਣ। ਸੋ ਵੀਡੀਓ ਜਾਣਕਾਰੀ ਚੰਗੀ ਲੱਗੀ ਹੋਵੇ ਸ਼ੇਅਰ ਕਰਨਾ, ਤਾਂ ਜੋ ਤੁਹਾਨੂੰ ਔਰ ਤੁਹਾਡੇ ਆਲੇ ਦੁਆਲੇ ਨੂੰ ਪਤਾ ਲੱਗੇ ਵੀ ਆਪਾਂ ਇਸ ਤੇਲ ਨੂੰ ਵਰਤਣਾ ਕਿਵੇਂ ਆ ਔਰ ਇਸ ਤੇਲ ਦੇ ਫਾਇਦੇ ਕੀ ਆ ਔਰ ਇਸ ਦਰਖਤ ਦਾ ਫਾਇਦਾ ਕੀ ਆ। ਸੋ ਇਹ ਬੂਟੇ ਦੇ ਜਿਹੜੇ ਕੀ ਆ ਗੁਣ ਆ ਤੁਹਾਡੇ ਤੱਕ ਪਹੁੰਚਾਉਣੇ ਜ਼ਰੂਰੀ ਸੀਗੇ। ਜਾਣਕਾਰੀ ਚੰਗੀ ਲੱਗੀ ਹੋਵੇ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਧੰਨਵਾਦ ਆ, ਸਤਿ ਸ਼੍ਰੀ ਅਕਾਲ ਆ ਜੀ। ਹੁਣ ਮਿਲਦੇ ਆ ਕਿਸੇ ਹੋਰ ਨਵੀਂ ਜਾਣਕਾਰੀ ਦੇ ਵਿੱਚ ਕਿਸੇ ਹੋਰ ਨਵੇਂ ਬੂਟੇ ਦੇ ਨਾਲ ਤੇ ਉਹਦੇ ਗੁਣ ਆ ਤੇ ਉਹਦਾ ਫਰੂਟ ਆ, ਉਹਦੇ ਜਿਹੜਾ ਕੋਈ ਪ੍ਰੋਡਕਟ ਆ ਉਹ ਤੁਹਾਡੇ ਸਾਹਮਣੇ ਰੱਖਣ ਦੇ ਲਈ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ।